ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਡਾਕਟਰ ਸਪਨਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇਨਫੈਕਸ਼ਨਸ ਬਾਰੇ। ਆਪਾਂ ਰੋਜ਼ ਨਵੀਂ ਨਵੀਂ ਇਨਫੈਕਸ਼ਨਸ ਬਾਰੇ ਸੁਣਦੇ ਹਾਂ। ਕਈ ਵਾਇਰਲ ਇਨਫੈਕਸ਼ਨਸ ਹੈ, ਅਸੀਂ ਦੂਸਰੀ ਕੰਟਰੀ 'ਚ ਸੁਣਦੇ ਹਾਂ ਕਿ ਇਨਫੈਕਸ਼ਨ ਫੈਲ ਰਹੀ ਹੈ ਤਾਂ ਆਪਾਂ ਘਬਰਾ ਜਾਂਦੇ ਹਾਂ। ਰੂਟੀਨ 'ਚ ਕੀ ਹੁੰਦਾ ਹੈ, ਸਾਨੂੰ ਹਰ ਸਾਲ, ਹਰ ਸਰਦੀਆਂ, ਕਈ ਵਾਰ ਵਾਇਰਲ ਇਨਫੈਕਸ਼ਨਸ ਹੁੰਦੀਆਂ, ਬਟ ਆਪਾਂ ਕਦੀ ਟੈਸਟ ਨਹੀਂ ਕਰਾਉਂਦੇ, ਸਾਨੂੰ ਨਹੀਂ ਪਤਾ ਹੁੰਦਾ ਕਿਹੜੀਆਂ ਵਾਇਰਲ ਇਨਫੈਕਸ਼ਨਸ ਨੇ, ਨਾ ਹੀ ਉਹਨਾਂ ਦਾ ਆਪਾਂ ਟੈਸਟ ਕਰਵਾਉਂਦੇ ਹਾਂ, ਨਾ ਹੀ ਸਾਨੂੰ ਕਿਹਾ ਜਾਂਦਾ। ਅਸੀਂ ਕੀ ਕਰਦੇ ਹਾਂ, ਉਹਦਾ ਇਲਾਜ ਕਰਦੇ ਹਾਂ। ਬੁਖਾਰ ਚੜ੍ਹਦਾ ਤਾਂ ਬੁਖਾਰ ਦੀ ਦਵਾਈ ਲੈ ਲਈ, ਖਾਂਸੀ ਆਉਂਦੀ ਤਾਂ ਖਾਂਸੀ ਦੇ ਲਈ ਸਿਰਪ ਲੈ ਲਿਆ ਜਾਂ ਉਹਦੀ ਦਵਾਈ ਲੈ ਲਈ। ਪਰ ਇਹਨਾਂ ਇਨਫੈਕਸ਼ਨਸ ਨਾਲ ਫਾਈਟ ਕਿਵੇਂ ਕਰਨਾ, ਆਪਾਂ ਲੜਨਾ ਕਿਵੇਂ ਹੈ? ਬੇਸਿਕਲੀ ਸਾਨੂੰ ਕੀ ਚਾਹੀਦੀ ਹੈ, ਸਾਡੀ ਬਾਡੀ 'ਚ ਉਹਦੇ ਅਗੇਂਸਟ ਸਾਡੇ ਅੰਦਰ ਇੰਨੀ Immunity ਹੋਣੀ ਚਾਹੀਦੀ ਹੈ ਕਿ ਅਗਰ ਵਾਇਰਲ ਇਨਫੈਕਸ਼ਨਸ ਹੈ, ਆਪਾਂ ਜ਼ਿਆਦਾਤਰ ਦੇਖਦੇ ਹਾਂ ਜਿਹੜੀਆਂ ਵਾਇਰਲ ਇਨਫੈਕਸ਼ਨਸ ਆਪਾਂ ਕਹਿ ਦਿੰਦੇ ਹਾਂ ਕਿ ਕਿਹਨੂੰ ਅਫੈਕਟ ਕਰਨਗੀਆਂ, ਬੱਚਿਆਂ ਨੂੰ ਕਰਨਗੀਆਂ ਜਾਂ ਜਿਹੜੇ ਇਮਿਊਨੋ ਕੰਪਰੋਮਾਈਜ਼ਡ ਹੈ, ਜਿਨ੍ਹਾਂ ਦੀ Immunity ਘੱਟ ਹੈ, ਉਹਨਾਂ ਨੂੰ ਜ਼ਿਆਦਾ ਇਫੈਕਟ ਕਰਨਗੀਆਂ। ਅਤੇ ਇਹਦੇ ਲਈ ਆਪਾਂ ਨੂੰ ਕੀ ਕਰਨਾ ਹੈ, ਆਪਾਂ ਆਪਣੀ Immunity ਨੂੰ ਬੂਸਟ ਕਰਨਾ ਹੈ। Immunity ਕਿਵੇਂ ਬੂਸਟ ਕਰਦੇ ਹਾਂ? ਜਿਹੜੇ ਆਪਣੇ vitamins ਹੈ, ਉਹ ਬਹੁਤ ਇੰਪੋਰਟੈਂਟ ਪਾਰਟ ਪਲੇ ਕਰਦੇ ਆ ਇਨ Immunity ਨੂੰ ਬੂਸਟ ਕਰਨ 'ਚ। ਅਗਰ ਆਪਾਂ ਆਪਣੀ Immunity strong ਰੱਖਾਂਗੇ ਤਾਂ ਇਹਨਾਂ ਇਨਫੈਕਸ਼ਨਸ ਤੋਂ ਆਪਾਂ ਆਪਣਾ ਬਚਾਅ ਕਰ ਸਕਦੇ ਹਾਂ। ਹੁਣ ਜਿਹੜੇ ਇਹ vitamins ਹੈ, ਜਿਵੇਂ ਵਿਟਾਮਿਨ B ਹੋ ਗਿਆ, B 'ਚ ਵੀ ਆਪਣੇ ਕਾਫੀ ਵਿਟਾਮਿਨ ਆਉਂਦੇ ਨੇ, B1 ਹੋ ਗਿਆ, B2, ਜਿਸ 'ਚ B12 ਜਿਹੜਾ ਬਹੁਤ ਕਾਮਨਲੀ ਆਪਾਂ ਐਡਵਾਈਜ਼ ਵੀ ਕਰਦੇ ਹਾਂ, ਉਹ ਇੱਕ ਇੰਪੋਰਟੈਂਟ ਪਾਰਟ ਪਲੇ ਕਰਦਾ Immunity 'ਚ। ਵਿਟਾਮਿਨ D ਹੋ ਗਿਆ, ਵਿਟਾਮਿਨ E ਹੋ ਗਿਆ, ਇਹ ਸਾਰੇ ਵਿਟਾਮਿਨ ਜਿਹੜੇ ਹੈਗੇ ਆ, ਆਪਾਂ ਇਹਨਾਂ ਨੂੰ ਮਾਈਕਰੋ ਨਿਊਟਰੀਐਂਟ ਕਹਿੰਦੇ, ਜਿਹੜੇ ਸਾਡੀ ਬਾਡੀ ਲਈ ਬਹੁਤ ਜ਼ਰੂਰੀ ਹੈ। ਜ਼ਰੂਰੀ ਕਿਵੇਂ ਹੈ? ਜਿਵੇਂ ਹੁਣ ਆਪਾਂ ਗੱਲ ਕਰਾਂਗੇ ਵਿਟਾਮਿਨ B12 ਬਾਰੇ। ਜਿਹੜਾ ਵਿਟਾਮਿਨ B12 ਹੈ, ਇੱਕ ਤਾਂ ਇਹ ਕੀ ਕਰਦਾ ਹੈ, ਜਿਹੜੇ ਸਾਡੇ ਸੈੱਲ ਹੈਗੇ ਆ ਬਾਡੀ 'ਚ DNA ਬਣਾਉਂਦਾ, RNA ਬਣਾਉਂਦਾ, ਪ੍ਰੋਟੀਨਸ ਬਣਾਉਂਦਾ। ਇਹਨਾਂ DNA ਦੀ ਬਣਾਵਟ ਲਈ ਜੋ B12 ਹੈ ਉਹ ਬਹੁਤ ਜ਼ਰੂਰੀ ਹੈ। B12 ਨਾਲ DNA ਬਣੇਗਾ, ਸੈੱਲ ਬਣੇਗਾ। ਹੁਣ ਇਹ ਸੈੱਲ ਜਿਹੜੇ ਕੀ ਹੈ, ਆਪਾਂ ਜਿਹੜੇ ਸਭ ਤੋਂ ਇੰਪੋਰਟੈਂਟ ਆਪਣੇ ਬਾਡੀ 'ਚ ਜਿਹੜੇ RBCs ਨੇ, ਖੂਨ ਹੈ ਜਿਹੜਾ ਜਿਹੜੇ ਸੈੱਲ ਨਾਲ ਬਣਦਾ, ਅਗਰ B12 ਦੀ ਕਮੀ ਆ ਜਾਂਦੀ ਹੈ, ਉਹਦੇ ਨਾਲ ਕੀ ਹੋ ਜਾਂਦਾ? ਸਾਡਾ ਖੂਨ ਘੱਟ ਜਾਂਦਾ, ਅਨੀਮੀਆ ਹੋ ਜਾਂਦਾ। ਜਿਵੇਂ ਕਿ ਆਇਰਨ ਦੀ ਕਮੀ ਨਾਲ ਅਨੀਮੀਆ ਹੁੰਦਾ, ਉਵੇਂ ਵੀ B12 ਦੇ ਨਾਲ ਸਾਡੇ ਖੂਨ ਦੀ ਕਮੀ ਆ ਜਾਂਦੀ ਹੈ, ਅਨੀਮੀਆ ਹੋ ਜਾਂਦਾ। ਫਿਰ ਜੋ B12 ਹੈ, ਉਹ ਸਾਡੇ ਜਿਹੜੇ ਇੰਪੋਰਟੈਂਟ ਸੈੱਲ ਨੇ, Immunity ਬਣਾਉਂਦੇ ਨੇ, ਜਿਹੜੇ ਇਨਫੈਕਸ਼ਨਸ ਨਾਲ ਫਾਈਟ ਕਰਦੇ ਨੇ, ਜਿਹੜੇ WBCs ਨੇ, ਜਿਹੜੇ ਇਨਫੈਕਸ਼ਨਸ ਨਾਲ ਫਾਈਟ ਕਰਦੇ ਆ, ਉਹਨਾਂ ਨੂੰ ਵੀ ਬਣਾਉਂਦਾ। ਇਸ ਕਰਕੇ ਇਹਦਾ ਬਹੁਤ ਡਾਇਰੈਕਟਲੀ ਰੋਲ ਹੁੰਦਾ Immunity ਬਣਾਉਣ 'ਚ। Immunity ਦੇ ਨਾਲ ਨਾਲ ਇੱਕ ਹੋਰ ਕੀ ਫਾਇਦੇ ਨੇ? ਵਿਟਾਮਿਨ B12 ਜੋ ਹੈ, ਜਿਹੜੀਆਂ ਸਾਡੀਆਂ ਨਰਵਜ਼ ਹੁੰਦੀਆਂ, ਉਹਦੀ ਜਿਹੜੀ ਬਾਹਰਲੀ ਪਰਤ ਹੁੰਦੀ ਹੈ, ਉਹਨੂੰ ਮਾਈਲਿਨ ਸ਼ੀਥ ਕਿਹਾ ਜਾਂਦਾ, ਉਹਨੂੰ ਬਣਾਉਣ 'ਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਜੋ ਮਾਈਲਿਨ ਸ਼ੀਥ ਹੈ, ਨਰਵਜ਼ ਦੇ ਕੰਮ ਕਰਨ ਲਈ ਬਹੁਤ ਜ਼ਰੂਰੀ ਹੁੰਦੀ ਹੈ। ਜੇ ਅਗਰ ਵਿਟਾਮਿਨ B12 ਦੀ ਕਮੀ ਆਉਂਦੀ ਹੈ ਤਾਂ ਜਿਹੜੀ ਉਹ ਲੇਅਰ ਹੈ ਉਹ ਨਹੀਂ ਸਹੀ ਬਣ ਪਾਉਂਦੀ ਤੇ ਜਿਹੜੀਆਂ ਨਰਵਜ਼ ਹੈ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਕਰ ਪਾਉਂਦੀਆਂ, ਜਿਹਦੇ ਕਰਕੇ ਕੀ ਹੁੰਦਾ, ਕਈ ਵਾਰ ਬਹੁਤ ਜ਼ਿਆਦਾ ਲੋਕ ਕੰਪਲੇਂਟ ਕਰਦੇ ਨੇ ਕਿ ਸਾਡੀ ਪੈਰਾਂ ਦੀਆਂ ਉਂਗਲਾਂ ਜਾਂ ਹੱਥਾਂ ਦੀਆਂ ਉਂਗਲਾਂ ਜੋ ਕੀ ਹੈ ਸੁੰਨ ਹੋ ਰਹੀਆਂ ਨੇ। ਕੰਪਲੇਂਟ ਕਰਦੇ ਨੇ ਫੀਮੇਲਸ ਕਿ ਪੈਰਾਂ 'ਚ ਨੰਬਨੈਸ ਹੋ ਰਹੀ ਹੈ, ਸੁੰਨ ਹੋ ਰਹੀਆਂ ਤੇ ਬਰਨਿੰਗ ਸੈਂਸੇਸ਼ਨ ਹੋ ਰਹੀ ਹੈ। ਹੁਣ ਇਹਦੇ 'ਚ ਕੀ ਹੈ, ਆਪਾਂ B12 recommend ਕਰਦੇ ਹਾਂ। ਜਿਹੜੇ ਡਾਇਬਟਿਕ ਪੇਸ਼ੈਂਟ ਹੁੰਦੇ ਆ, ਉਹਨਾਂ 'ਚ ਬਹੁਤ ਕਾਮਨ ਹੁੰਦੀ ਹੈ B12 ਦੀ ਕਮੀ ਤੇ ਉਹਨਾਂ ਨੂੰ ਪੈਰੀਫਰਲ ਨਿਊਰੋਪੈਥੀ ਦੇ ਬਚਾਉਣ ਲਈ B12 ਅਸੀਂ ਸੁਜੈਸਟ ਕਰਦੇ ਹਾਂ। ਹੁਣ ਵਿਟਾਮਿਨ B12 ਨਾਲ ਪੇਸ਼ੈਂਟ ਨੂੰ ਕੀ ਸਿੰਪਟਮ ਆਉਣਗੇ? ਹੁਣ ਸਿੰਪਟਮ ਕਿਵੇਂ ਹੈ? ਬਹੁਤ ਬੇਸਿਕ ਜਿਹੇ ਸਿੰਪਟਮ ਹੁੰਦੇ, ਜਿਵੇਂ ਕਿ ਥਕਾਨ ਰਹਿਣਾ। ਮਰੀਜ਼ ਕਹੇਗਾ ਕਿ ਮੈਨੂੰ ਹਰ ਟਾਈਮ ਥਕਾਵਟ ਫੀਲ ਹੁੰਦੀ ਹੈ। ਫਿਰ ਈਵਨ ਕਿ ਬਰਨਿੰਗ ਸੈਂਸੇਸ਼ਨ ਪੈਰਾਂ 'ਚ, ਹੱਥਾਂ 'ਚ। ਬਰਨਿੰਗ ਸੈਂਸੇਸ਼ਨ ਦੇ ਨਾਲ ਨਾਲ ਪੇਸ਼ੈਂਟ ਨੂੰ ਜਦੋਂ ਅਸੀਂ ਕਹਿ ਰਹੇ ਹਾਂ ਕਿ ਉਹਦੀ ਨਰਵਜ਼ ਪ੍ਰੋਪਰ ਨਹੀਂ ਕੰਮ ਕਰ ਪਾ ਰਹੀਆਂ, ਇਹਦੇ ਨਾਲ ਬਹੁਤ ਇੱਕ ਕਾਮਨ ਸਿੰਪਟਮ ਆਉਂਦਾ, ਜਿਵੇਂ ਕਿ ਜੋ ਮਰੀਜ਼ ਹੈ ਉਹ ਭੁੱਲਣ ਲੱਗ ਜਾਂਦਾ, ਉਹਨੂੰ ਡਿਮੈਂਸ਼ੀਆ ਦਾ ਬਹੁਤ ਜ਼ਿਆਦਾ ਚਾਂਸਿਸ ਹੋ ਜਾਂਦੇ ਆ। ਆਉਣ ਵਾਲੇ ਟਾਈਮ 'ਚ ਅਲਜ਼ਾਈਮਰ ਜਾਂ ਫਿਰ ਡਿਮੈਂਸ਼ੀਆ ਬਹੁਤ ਜ਼ਿਆਦਾ ਰਿਸਕ ਹੋ ਜਾਂਦਾ ਮਰੀਜ਼ ਨੂੰ। ਅਨੀਮੀਆ ਬਾਰੇ ਅਸੀਂ ਕਹਿ ਰਹੇ ਹਾਂ, ਅਨੀਮੀਆ ਅਗਰ ਹੋ ਜਾਂਦਾ ਤਾਂ ਪੇਸ਼ੈਂਟ ਨੂੰ ਧੜਕਣ, ਕਈ ਵਾਰ ਕੰਪਲੇਨ ਕਰਦਾ ਕਿ ਮੇਰੀ ਧੜਕਣ ਬਹੁਤ ਵੱਧ ਰਹੀ ਹੈ। ਹੁਣ ਖੂਨ ਦੀ ਕਮੀ ਹੋਣ ਕਰਕੇ ਅਗਰ ਤੁਹਾਡੇ ਸਕੈਲਪ 'ਚ ਬਲੱਡ ਸਪਲਾਈ ਨਹੀਂ ਅੱਛੀ ਤਰੀਕੇ ਨਾਲ ਜਾ ਰਹੀ ਤਾਂ ਹੇਅਰ ਫਾਲ ਵੀ ਬਹੁਤ ਕਾਮਨ ਹੋ ਜਾਂਦਾ ਹੈ ਤੇ ਹੇਅਰ ਦੀ ਜੋ ਗਰੋਥ ਹੈ ਉਹ ਵੀ ਅੱਛੀ ਨਹੀਂ ਹੁੰਦੀ ਵਿਟਾਮਿਨ B12 ਦੀ ਕਮੀ ਨਾਲ। ਇੱਕ ਹੋਰ ਚੀਜ਼ ਹੈ ਜੋ ਵਿਟਾਮਿਨ B12 ਨਾਲ ਜੋ ਔਰਤਾਂ 'ਚ ਪ੍ਰੋਬਲਮ ਆ ਸਕਦੀ ਹੈ, ਉਹ ਹੈ ਇਨਫਰਟੀਲਿਟੀ। ਇਨਫਰਟੀਲਿਟੀ ਕਿਉਂ? ਜਿਹੜਾ ਇਹ B12 ਹੈ ਉਹ ਹਾਰਮੋਨਸ ਦੇ ਲੈਵਲ ਨੂੰ ਵੀ, ਅਗਰ ਇਹਦੀ ਕਮੀ ਹੈ ਕਿਸੇ ਫੀਮੇਲ 'ਚ, ਕਿਸੇ ਮਰੀਜ਼ 'ਚ B12 ਦੀ ਕਮੀ ਹੈ, ਤਾਂ ਜਿਹੜੇ ਉਹਦੇ ਹਾਰਮੋਨਸ ਹੈ ਉਹ ਨਹੀਂ ਬਣ ਪਾਉਣਗੇ ਤੇ ਜਿਹੜਾ ਓਵੂਲੇਸ਼ਨ ਦਾ ਟਾਈਮ ਹੈ ਉਹ ਨਹੀਂ ਸਹੀ ਰਹਿੰਦਾ। ਓਵੂਲੇਸ਼ਨ ਸਹੀ ਨਹੀਂ ਹੋਏਗੀ, ਅੰਡਾ ਸਹੀ ਟਾਈਮ 'ਤੇ ਨਹੀਂ ਬਣੇਗਾ, ਨਾ ਹੀ ਉਹ ਰਿਲੀਜ਼ ਹੋਏਗਾ ਤੇ ਜੋ ਬੱਚੇਦਾਨੀ ਦੀ ਅੰਦਰਲੀ ਪਰਤ ਹੈ ਉਹਦੇ 'ਤੇ ਵੀ ਵਿਟਾਮਿਨ B12 ਨਾਲ ਬਹੁਤ ਜ਼ਿਆਦਾ ਚੇਂਜਸ ਆਉਂਦੀਆਂ ਨੇ ਤੇ ਇਹਦੇ ਕਰਕੇ ਜੋ ਹੈ ਇਨਫਰਟੀਲਿਟੀ ਵੀ ਹੋ ਸਕਦੀ ਹੈ। ਥਾਇਰਾਇਡ ਦੇ ਜੋ ਮਰੀਜ਼ ਹੈ, ਜਿਨ੍ਹਾਂ ਨੂੰ ਹਾਈਪੋਥਾਇਰਾਇਡਿਜ਼ਮ ਹੈ, ਇਹਨਾਂ 'ਚ ਬਹੁਤ ਜ਼ਿਆਦਾ ਕਾਮਨ ਹੈ ਵਿਟਾਮਿਨ B12 ਦੀ ਕਮੀ ਹੋਣਾ। ਬਹੁਤ ਵਾਰ ਉਹ ਵੀ ਸਿੰਪਟਮ ਦੱਸਦੇ ਨੇ ਕਿ ਪੈਰਾਂ 'ਚ ਸੇਕ ਆ ਰਿਹਾ ਹੈ ਜਾਂ ਧੜਕਣ ਫੀਲ ਹੁੰਦੀ ਹੈ ਜਾਂ ਇੱਦਾਂ ਦੀਆਂ ਸਿੰਪਟਮਸ ਨੇ ਵਿਟਾਮਿਨ B12 deficiency ਨਾਲ ਹੁੰਦੇ ਨੇ ਤੇ ਹਾਈਪੋਥਾਇਰਾਇਡ ਪੇਸ਼ੈਂਟ ਨੂੰ ਵੀ ਵਿਟਾਮਿਨ B12 ਅਗਰ ਅਸੀਂ ਦਿੰਦੇ ਹਾਂ ਤਾਂ ਉਹਦਾ ਬਹੁਤ ਫਾਇਦਾ ਰਹਿੰਦਾ। ਹੁਣ ਜੋ ਵਿਟਾਮਿਨ B12 ਹੈ ਉਹ ਆਪਾਂ ਕਿੱਥੋਂ ਲੈ ਸਕਦੇ ਹਾਂ? ਅਸੀਂ ਖਾਣੇ ਤੋਂ ਲੈ ਸਕਦੇ ਹਾਂ, ਪਲਾਂਟ ਪ੍ਰੋਡਕਟਸ ਤੋਂ ਲੈ ਸਕਦੇ ਹਾਂ? ਨਹੀਂ, ਜਿਹੜੇ ਪਲਾਂਟ ਪ੍ਰੋਡਕਟ ਹੈ, ਸਬਜ਼ੀਆਂ ਹੈ, ਉਹਨਾਂ 'ਚ B12 ਨਹੀਂ ਹੁੰਦਾ ਹੈ। ਫਰੂਟ 'ਚ B12 ਨਹੀਂ ਹੁੰਦਾ। ਜੋ B12 ਹੈ ਉਹ ਹੈ ਮੀਟ 'ਚ, ਐਗਸ 'ਚ, ਡੇਅਰੀ ਪ੍ਰੋਡਕਟਸ 'ਚ, ਦੁੱਧ, ਦਹੀਂ, ਯੋਗਰਟ ਅਸੀਂ ਜੋ ਕਹਿੰਦੇ ਹਾਂ, ਉਹਦੇ 'ਚ ਵਿਟਾਮਿਨ B12 ਹੁੰਦਾ। ਹੁਣ ਜਿਹੜੇ ਵੈਜੀਟੇਰੀਅਨਸ ਹੈ, ਜਿਹੜੇ ਸਟ੍ਰਿਕਟ ਵੈਜੀਟੇਰੀਅਨ ਹੈ, ਜੋ ਮੀਟ, ਐਗਸ ਨਹੀਂ ਲੈਂਦੇ ਆ, ਉਹਨਾਂ 'ਚ ਵਿਟਾਮਿਨ B12 ਦੀ ਕਮੀ ਬਹੁਤ ਜ਼ਿਆਦਾ ਹੁੰਦੀ ਹੈ। ਜੋ ਕਈ ਵਾਰ ਆਪਾਂ ਸੀਰੀਅਲਸ ਲੈ ਲੈਂਦੇ ਹਾਂ, ਹੋ ਸਕਦਾ ਸਾਡਾ ਜਿਹੜਾ ਅਸੀਂ ਖਾਣਾ ਲੈਂਦੇ ਹਾਂ, ਕਈ ਵਾਰ ਜੋ ਸਾਡੇ ਸੀਰੀਅਲਸ ਹੈ ਉਹਨਾਂ ਨੂੰ ਫੋਰਟੀਫਾਈਡ ਕੀਤਾ ਹੋ ਸਕਦਾ B12 ਨਾਲ, ਤਾਂ ਜਿਹੜੇ ਵੈਜੀਟੇਰੀਅਨ ਹੈ ਉਹ ਜੋ ਫੋਰਟੀਫਾਈਡ ਸੀਰੀਅਲਸ ਨੇ ਉਹ ਲੈ ਸਕਦੇ ਨੇ।
ਹੁਣ ਵਿਟਾਮਿਨ B12 ਦੀ ਡੈਫੀਸ਼ੀਐਂਸੀ ਕਿਹੜੇ-ਕਿਹੜੇ ਲੋਕਾਂ 'ਚ ਹੋ ਸਕਦੀ ਹੈ? ਇੱਕ ਤਾਂ ਜਿਹੜੇ ਸਟ੍ਰਿਕਟ ਵੈਜੀਟੇਰੀਅਨ, ਜਿਵੇਂ ਕਿ ਮੈਂ ਪਹਿਲੇ ਦੱਸਿਆ, ਜੋ ਕਿ ਮੀਟ ਐਂਡ ਐਗਜ਼ ਨਹੀਂ ਲੈਂਦੇ ਆ, ਉਹਨਾਂ 'ਚ ਵਿਟਾਮਿਨ B12 ਦੀ ਕਮੀ ਹੋ ਸਕਦੀ ਹੈ। ਫਿਰ ਆਪਣੇ ਜਿਨ੍ਹਾਂ ਨੂੰ IBS ਹੈ, ਜਿਨ੍ਹਾਂ ਦੀ ਇਨਫਲੇਮੇਟਰੀ ਬਾਵਲ ਸਿੰਡਰੋਮ ਹੈ, ਜਿਨ੍ਹਾਂ ਨੂੰ ਕਰੋਨ ਡਿਜ਼ੀਜ਼ ਹੋ ਗਈ, ਸਪਰੂ ਹੋ ਗਿਆ, ਫਿਰ ਜਿਨ੍ਹਾਂ ਨੂੰ ਗੈਸਟ੍ਰਿਕ ਕਾਰਸੀਨੋਮਾ ਹੈ ਜਾਂ ਕਦੀ ਜਿਨ੍ਹਾਂ ਦੇ ਪੇਟ ਦੀ ਕਦੀ ਸਰਜਰੀ ਹੋਈ ਹੈ, ਇਹਨਾਂ ਨੂੰ ਵਿਟਾਮਿਨ B12 deficiency ਹੋ ਸਕਦੀ ਹੈ। ਕੁਝ ਡਰੱਗਸ ਹੁੰਦੇ ਨੇ ਜਿਹੜੇ ਕਿ ਵਿਟਾਮਿਨ B12 ਅਗਰ ਅਸੀਂ ਲੈ ਵੀ ਰਹੇ ਹਾਂ, ਉਹਦੀ ਅਬਜ਼ਰਪਸ਼ਨ ਨਹੀਂ ਹੋਣ ਦੇਣਗੇ ਤੇ ਕਮੀ ਆਏਗੀ, ਡੈਫੀਸ਼ੀਐਂਸੀ ਹੋ ਜਾਏਗੀ। ਉਹ ਕਿਹੜੇ ਡਰੱਗਸ ਨੇ? ਇੱਕ ਤਾਂ ਜਿਵੇਂ ਸ਼ੂਗਰ ਦੇ ਮਰੀਜ਼ਾਂ 'ਚ ਮੈਟਫੋਰਮਿਨ ਜੋ ਲੈਂਦੇ ਨੇ, ਉਹਦੀ ਡਰੱਗ ਇੰਟਰੈਕਸ਼ਨ ਹੋ ਜਾਂਦੀ ਹੈ ਤੇ ਜਿਹੜਾ ਵਿਟਾਮਿਨ B12 ਹੈ ਉਹ ਨਹੀਂ ਐਬਜ਼ੌਰਬ ਹੁੰਦਾ। ਫਿਰ ਵਿਟਾਮਿਨ C, ਜੋ ਆਪਾਂ ਕਈ ਵਾਰ ਆਇਰਨ ਦੇ ਨਾਲ ਵਿਟਾਮਿਨ C ਲੈ ਲੈਂਦੇ ਹਾਂ, ਅਗਰ ਤੁਸੀਂ B12 ਲੈ ਰਹੇ ਹੋ, ਵਿਟਾਮਿਨ C ਵੀ ਅਗਰ ਨਾਲ ਲਿੱਤਾ ਤਾਂ ਤੁਹਾਡਾ ਜਿਹੜਾ B12 ਦੀ ਅਬਜ਼ਰਪਸ਼ਨ ਹੈ ਉਹ ਨਹੀਂ ਹੋ ਪਾਏਗੀ। ਇੱਕ ਬਹੁਤ ਕਾਮਨ ਦਵਾਈ ਜੋ ਬਹੁਤ ਸਾਰੇ ਲੋਕ ਲੈਂਦੇ ਨੇ, ਜਿਹੜੇ ਕਿ ਗੈਸ ਦੀ ਪ੍ਰੋਬਲਮ ਕਰਕੇ ਲੈਂਦੇ ਆ, ਐਸਿਡਿਟੀ ਦੀ ਪ੍ਰੋਬਲਮ ਕਰਕੇ ਲੈਂਦੇ ਆ, ਜਿਵੇਂ ਰੈਨੀਟਿਡਿਨ ਹੋ ਗਿਆ ਜਾਂ ਓਮੇਪਰਾਜ਼ੋਲ ਹੋ ਗਈ। ਇਹ ਜਿਹੜੇ ਐਂਟਾ ਐਸਿਡ ਆਪਾਂ ਲੈਂਦੇ ਆ, ਲੰਬੇ ਸਮੇਂ ਤੋਂ ਲੈਂਦੇ ਆ, ਉਹਨਾਂ 'ਚ ਵਿਟਾਮਿਨ B12 ਦੀ ਕਮੀ ਆ ਜਾਂਦੀ, ਕਿਉਂਕਿ ਜਿਹੜਾ ਵਿਟਾਮਿਨ B12 ਹੈ ਇਹ ਪੇਸ਼ੈਂਟ ਜੋ ਹੈ ਐਬਜ਼ੌਰਬ ਨਹੀਂ ਕਰ ਪਾਉਂਦੇ ਇਹ ਦਵਾਈ ਕਰਕੇ। ਹੁਣ ਜਿਹੜੇ ਲੋਕਾਂ 'ਚ ਡੈਫੀਸ਼ੀਐਂਸੀ ਹੈ ਵਿਟਾਮਿਨ B12 ਜਾਂ ਜਿਹੜੇ ਵੈਜੀਟੇਰੀਅਨ ਹੈ, ਜਿਹੜੇ ਨਹੀਂ ਲੈ ਪਾਉਂਦੇ ਉਨੀ ਮਾਤਰਾ 'ਚ ਵਿਟਾਮਿਨ B12, ਉਹ ਕਿਵੇਂ ਲੈ ਸਕਦੇ ਨੇ? ਜੋ ਵਿਟਾਮਿਨ B12 ਦੇ ਸਪਲੀਮੈਂਟ ਹੈ ਉਹ ਸਾਨੂੰ ਟੈਬਲੇਟ ਫਾਰਮ 'ਚ ਮਿਲ ਜਾਂਦੇ ਆ। ਮਲਟੀ ਵਿਟਾਮਿਨ ਜਿਹੜੇ ਆਪਾਂ ਲੈਂਦੇ ਹਾਂ, ਉਸ 'ਚ ਸਾਰਾ ਤੁਹਾਨੂੰ B12, ਜਿਹੜਾ B12 ਹੈ ਉਹਦਾ ਜਿਹੜਾ ਕੰਪਾਊਂਡ ਹੈ ਸਾਈਨੋਕੋਬਾਲਾਮਿਨ ਨਾਮ ਤੋਂ ਤੁਹਾਨੂੰ ਮਾਰਕੀਟ 'ਚ ਮਿਲ ਜਾਂਦਾ ਹੈ। ਅਗਰ ਤੁਸੀਂ ਓਰਲ ਨਹੀਂ ਲੈ ਰਹੇ ਹੋ, ਕਈਆਂ 'ਚ ਬਹੁਤ ਜ਼ਿਆਦਾ ਡੈਫੀਸ਼ੀਐਂਸੀ, ਜਿਨ੍ਹਾਂ 'ਚ ਅਨੀਮੀਆ ਹੈ ਸਪੈਸ਼ਲੀ, ਉਹਨਾਂ 'ਚ ਕੀ ਹੈ, ਅਸੀਂ ਵਿਟਾਮਿਨ B12 ਦੇ ਸ਼ਾਟਸ ਸੁਜੈਸਟ ਕਰਦੇ ਹਾਂ, ਇੰਜੈਕਸ਼ਨ ਸੁਜੈਸਟ ਕਰਦੇ ਹਾਂ, ਜਿਹੜਾ ਕਿ IM ਜਾਂ ਸਬਕਿਊਟੇਨੀਅਸ ਲੱਗਦਾ ਹੈ। ਤੁਸੀਂ ਪਹਿਲੇ 7 ਜਾਂ 10 ਦਿਨ ਤੁਸੀਂ ਡੇਲੀ IM shots ਲੈ ਸਕਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਮੰਥਲੀ ਜਿਹੜੇ ਹੈ ਸ਼ਾਟਸ ਲਗਵਾ ਸਕਦੇ ਹੋ ਵਿਟਾਮਿਨ B12 ਦੀ ਕਮੀ ਨੂੰ ਦੂਰ ਕਰਨ ਲਈ। ਸ਼ਾਟਸ ਦੇ ਇਲਾਵਾ ਸਾਡੇ ਕੋਲ ਹੋਰ ਆਪਸ਼ਨ ਹੈ ਨੇਜ਼ਲ ਸਪਰੇ। ਨੇਜ਼ਲ ਸਪਰੇ ਵੀ ਆਉਂਦੇ ਆ, ਜਿਹੜੇ ਕਿ ਤੁਸੀਂ ਸਪਰੇ ਕਰੋਗੇ ਨੱਕ 'ਚ ਤਾਂ ਤੁਹਾਡਾ ਵਿਟਾਮਿਨ B12 ਜੋ ਤੁਹਾਡੇ ਬਲੱਡ 'ਚ ਚਲਾ ਜਾਂਦਾ ਹੈ। ਇਸ ਤਰ੍ਹਾਂ ਜਿਹੜਾ ਇਹ ਵਿਟਾਮਿਨ B12 ਹੈ, ਇਹ ਤੁਸੀਂ ਲੈ ਕੇ ਆਪਣੇ ਆਪ ਦੀ ਜਿਹੜੀ Immunity ਹੈ, ਸਪੈਸ਼ਲੀ ਆਪਾਂ ਅੱਜ ਕੱਲ੍ਹ ਜਿਹੜੀ ਗੱਲ ਕਰਦੇ ਹਾਂ ਇਨਫੈਕਸ਼ਨਸ ਨੂੰ ਫਾਈਟ ਕਿਵੇਂ ਕਰਨਾ, ਤਾਂ ਇਹਦੇ ਲਈ ਬਹੁਤ ਜ਼ਰੂਰੀ ਹੈ। ਜੋ ਵੀ ਮੈਂ ਜਾਣਕਾਰੀ ਤੁਹਾਨੂੰ ਵਿਟਾਮਿਨ B12 ਬਾਰੇ ਦਿੱਤੀ ਹੈ, ਇਹ ਜ਼ਰੂਰ ਆਪਣੇ ਦੋਸਤ, ਪਰਿਵਾਰ ਸਾਰਿਆਂ ਨਾਲ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਇਹ ਸਾਰੀ ਜਾਣਕਾਰੀ ਮਿਲ ਸਕੇ ਇਨਫੈਕਸ਼ਨਸ ਦੇ ਬਾਰੇ, ਕਿਵੇਂ ਉਹ ਆਪਣੀ Immunity ਵਧਾ ਸਕਦੇ ਆ ਇਨਫੈਕਸ਼ਨ ਨਾਲ ਲੜਨ ਲਈ, ਉਹਨਾਂ ਨੂੰ ਵੀ ਇਹ ਜਾਣਕਾਰੀ ਨਾਲ ਉਹਨਾਂ ਨੂੰ ਫਾਇਦਾ ਮਿਲ ਸਕੇ।